ਜਿਹਦਾ ਘਰ ਤੇ ਗਲਤ ਸੀ, ਉਹਦਾ ਗਲਤ ਸੀ। ਤੇ ਸਾਡੇ ਬੱਚਿਆਂ ਦੀ ਗਲਤ ਸੀ, ਆਪਾਂ ਗਏ ਨਹੀਂ ਮਗਰ ਇਹਨਾਂ ਦੇ। ਹੁਣ ਚਲਾ ਇਹ ਆਪਣੀ ਜਗ੍ਹਾ ਸਹੀ ਜੇ ਤੇ ਹੁਣ ਆਪਾਂ ਫਿਰ ਕੀ। ਸਿਰਫ ਮੁੰਡਿਆਂ ਦਾ ਕਾਂਡ ਬਾਈ ਤੇ ਫੋਨਾਂ ਦੇ ਤੇ
ਕੀ ਆਏ? ਅੱਛਾ।
ਹਾਂਜੀ। ਮੈਂ ਪਹਿਲਾਂ ਚੈੱਕ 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 ਕਰਾਂ।
ਕਿਹਦਾ ਘਰ ਆ ਬੀਬੀ?
ਸਿੰਘ ਰਾਜ ਸਿੰਘ।
ਹੈ? ਕਿੱਥੇ ਆ? ਆਪ ਕਿੱਥੇ ਗਿਆ?
ਅੱਜ ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜਾ ਨਸ਼ਿਆਂ ਖਿਲਾਫ ਸਪੈਸ਼ਲ ਮੁਹਿੰਮ ਜਿਹੜੀ ਛੇੜੀ ਗਈ ਹੈ 1 ਮਾਰਚ ਤੋਂ, ਉਹਦੇ ਤਹਿਤ ਕਾਰਡਨ ਐਂਡ ਸਰਚ ਆਪਰੇਸ਼ਨ ਤਹਿਤ ਅਸੀਂ ਅੱਜ ਪਿੰਡ ਮਹਿਲਾਂ ਵਾਲਾ, ਥਾਣਾ ਝੰਡੇਰ ਵਿੱਚ ਪਹੁੰਚੇ ਹਾਂ ਤੇ ਮੇਰੇ ਨਾਲ ਡੀਐਸਪੀ ਐਨਡੀਪੀਐਸ ਐਕਟ ਸਰਦਾਰ ਏਡੀ ਸਿੰਘ ਤੇ ਤਿੰਨਾਂ ਥਾਣਿਆਂ ਦੀ ਫੋਰਸ ਹੈ ਜੀ। ਅਸੀਂ ਮਹਿਲਾਂ ਵਾਲਾ ਪਿੰਡ ਨੂੰ ਜਿਹੜਾ ਵਾ ਉਹ ਕਾਰਡਨ ਕਰਕੇ ਤੇ ਜਿਹੜੇ ਸ਼ੱਕੀ ਘਰ ਨੇ, ਅਸੀਂ ਉਹਨਾਂ ਦੇ ਵਿੱਚ ਟੀਮਾਂ ਬਣਾ ਕੇ ਸਰਚ ਕਰ ਰਹੇ ਹਾਂ ਜੀ।
ਸਰ, ਕੋਈ ਬਰਾਮਦਗੀ ਹੋਈ ਹੁਣ ਤੱਕ?
ਹਜੇ ਸਾਡੀ ਸਰਚ ਆਪਰੇਸ਼ਨ ਚੱਲ ਰਿਹਾ ਜੀ। ਜਦੋਂ ਕੰਪਲੀਟ ਹੋਵੇਗਾ ਤੇ ਜੋ ਵੀ ਰਿਕਵਰੀ ਹੋਵੇਗੀ, ਅਸੀਂ ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਦਵਾਂਗੇ।
ਜਿਹੜੇ ਲੋਕ ਨੇ, ਇਹਨਾਂ ਦੀ ਕੋਈ ਲਿਸਟ ਵੀ ਤਿਆਰ ਕੀਤੀ ਗਈ ਹੈ ਪੁਲਿਸ ਵੱਲੋਂ?
ਬਿਲਕੁਲ ਜੀ, ਇਹਦੇ ਵਾਸਤੇ ਅਸੀਂ ਪਹਿਲਾਂ ਹੋਮਵਰਕ ਕੀਤਾ ਹੋਇਆ ਵਾ, ਸਾਨੂੰ ਪਤਾ ਹੈ ਔਰ ਜਿੱਥੇ ਜਿਹੜੇ ਸ਼ੱਕੀ ਜਗ੍ਹਾ ਨੇ, ਅਸੀਂ ਉਹਨਾਂ ਤੇ ਹੀ ਜਿਹੜਾ ਇਹਨੂੰ ਟਾਰਗੇਟ ਰੱਖ ਕੇ ਚੱਲ ਰਹੇ
ਸਰ, ਜਿੰਨਾ ਜਿੰਨਾ ਘਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ, ਉਹਨਾਂ ਘਰਾਂ ਦੇ ਜਿਹੜੇ ਵਿਅਕਤੀ, ਉਹਨਾਂ ਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਹਾਂ। ਹਾਂਜੀ, ਕੁਝ ਹੈਗੇ ਜਿਨ੍ਹਾਂ ਤੇ ਪਹਿਲਾਂ FIR ਦਰਜ ਨੇ ਜੀ ਤੇ ਕੁਝ ਜਿਹੜੇ ਨਵੇਂ ਸਾਡੇ ਲਿਸਟਡ ਹੋਏ ਨੇ। ਅਸੀਂ ਜਿਹੜਾ ਕੋਈ ਵੀ ਬੰਦਾ, ਇਹ ਕੋਈ ਜ਼ਰੂਰੀ ਨਹੀਂ ਆ, ਜਿਹੜਾ ਵੀ ਕੋਈ ਬੰਦਾ ਇਹ ਗਲਤ ਕੰਮ ਕਰੇਗਾ, ਅਸੀਂ ਉਹਦੇ ਖਿਲਾਫ ਜਿਹੜੀ ਆ ਉਹ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਤਾੜਨਾ ਦੇਣਾ ਚਾਹੁੰਦੇ ਹੋ ਨਸ਼ਾ ਤਸਕਰਾਂ ਨੂੰ?
ਬਿਲਕੁਲ ਜੀ, ਪੰਜਾਬ ਸਰਕਾਰ ਵੱਲੋਂ ਇਹ ਸਖਤ ਹਦਾਇਤ ਆ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਆ ਇਹ ਮਾੜੇ ਅਨਸਰਾਂ ਨੂੰ ਇਹ ਜਿਹੜੀ ਹੈ ਚੇਤਾਵਨੀ ਦੇਣਾ ਚਾਹੁੰਦਾ ਕਿ ਜਿਹੜੇ ਮਾੜੇ ਕੰਮ ਆ ਛੱਡ ਦਿਓ ਜਾਂ ਫਿਰ ਜੇਲ੍ਹ 'ਚ ਜਾਣ ਲਈ ਤਿਆਰ ਹੋ, ਕਿਉਂਕਿ ਹੁਣ ਕਿਸੇ ਦਾ ਵੀ ਲਿਹਾਜ਼ ਨਹੀਂ ਰੱਖਿਆ ਜਾਏਗਾ। ਚਾਹੇ ਕਿਸੇ ਨੇ ਨਸ਼ੇ ਵੇਚ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਜਾਇਦਾਦ ਬਣਾਈ ਆ, ਉਹਨੂੰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਵਾ ਅਸੀਂ ਉਹਨੂੰ ਖਤਮ ਕੀਤਾ ਜਾਏਗਾ, ਨਸ਼ਟ ਕੀਤਾ ਜਾਏਗਾ, ਪਲੱਸ ਕਾਨੂੰਨੀ ਤਰੀਕਾ ਅਪਣਾਉਂਦੇ ਹੋਏ ਉਹਨੂੰ ਜ਼ਬਤ ਕੀਤਾ ਜਾਏਗਾ।
ਬੁਲਡੋਜ਼ਰ ਵੀ ਚੱਲਦੇ ਹੋਏ ਦਿਖਾਈ ਦੇ ਸਕਦੇ?
ਜਿੱਥੇ ਲੋੜ ਪਵੇਗੀ ਜੀ, ਜਿੱਥੇ ਇਹੋ ਜਿਹੀ ਕੋਈ ਗੱਲਬਾਤ ਹੋਈ ਹੋਊਗੀ, ਉੱਥੇ ਕਾਨੂੰਨ ਦਾ ਰਾਹ ਅਪਣਾ ਕੇ ਅਸੀਂ ਆਪਣੀ ਕਾਰਵਾਈ ਕਰਾਂਗੇ ਜੀ।